ਹੈਲੋ, ਚੁੱਪ ਦਾ ਬਸ।
ਬੰਦਾ ਸੱਦ ਲਓ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹੈਲੋ, ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀ, ਮੇਰੇ ਬਹੁਤ ਹੀ ਸਤਿਕਾਰਯੋਗ ਬਜ਼ੁਰਗੋ, ਮਾਈ ਭਾਈ, ਮੇਰੀਆਂ ਮਾਤਾ, ਮੇਰੀਆਂ ਭੈਣਾਂ, ਸਮੂਹ ਗ੍ਰਾਮ ਪੰਚਾਇਤ ਤੇ ਸਾਰੇ ਹੀ ਪਤਵੰਤੇ ਸੱਜਣਾ ਦਾ ਤੇ ਸਾਡਾ ਪੁਲਿਸ ਪ੍ਰਸ਼ਾਸਨ ਜ਼ਿਲ੍ਹਾ ਮੋਗਾ, ਸਾਡੇ ਸਤਿਕਾਰਯੋਗ ਐਸਪੀ ਸਾਹਿਬ ਜੀ, ਵਡੇਰਾ ਸਾਹਿਬ ਜੀ ਸਾਡੇ ਵਿੱਚ ਬਿਰਾਜਮਾਨ ਨੇ, ਸਾਡੇ ਐਸਐਚਓ ਸਾਹਿਬ ਸਰਦਾਰ ਗੁਰਮੇਲ ਸਿੰਘ ਜੀ, ਥਾਣਾ ਬੱਧਨੀ ਕਲਾਂ। ਮੈਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਕਹਿਣਾ, ਬਹੁਤ ਬਹੁਤ ਧੰਨਵਾਦ ਆ ਕਿ ਤੁਸੀਂ ਸਾਡੇ ਛੋਟੇ ਸੱਦੇ ਤੇ ਐਡਾ ਵੱਡਾ ਇਕੱਠ ਕਰਕੇ ਆਪਾਂ ਇੱਥੇ ਰਣੀਏ ਪਿੰਡ ਦੇ ਵਿੱਚ ਇਕੱਠੇ ਹੋਏ ਆ। ਇਕੱਠੇ ਹੋਣ ਦਾ ਮੇਨ ਕਾਰਨ ਮੇਨ ਕਾਰਨ ਇਹ ਹੈ ਜੀ ਕਿ ਤੁਹਾਨੂੰ ਪਤਾ ਹੀ ਆ ਕਿ ਜੋ ਚਿੱਟੇ ਦਾ ਨਸ਼ਾ ਜਾਂ ਕੋਈ ਹੋਰ ਵੀ ਨਸ਼ਾ, ਕਿਵੇਂ ਹੜ੍ਹ ਵਗ ਚੁੱਕੇ ਆ ਨਸ਼ਿਆਂ ਦੇ। ਕੱਲਾ ਪੁਲਿਸ ਪ੍ਰਸ਼ਾਸਨ, ਜੇ ਆਪਾਂ ਕਹਿ ਦਈਏ ਵੀ ਕੱਲੀ ਪੁਲਿਸ ਨਸ਼ੇ ਨੂੰ ਰੋਕ ਲੂਗੀ, ਇਹ ਕਦੇ ਵੀ ਨਹੀਂ ਹੋ ਸਕਦਾ, ਇਹ ਕਦੇ ਵੀ ਨਹੀਂ ਹੋ ਸਕਦਾ। ਸੋ ਸਾਨੂੰ ਤੁਹਾਡੀ ਸਾਰੇ ਵੀਰਾਂ ਦੀ, ਭੈਣਾਂ ਦੀ, ਮਾਵਾਂ ਦੀ, ਸਾਰਿਆਂ ਦੀ ਬਹੁਤ ਲੋੜ ਆ ਕਿ ਤੁਸੀਂ ਸਾਡਾ ਵੱਧ ਚੜ੍ਹ ਕੇ ਸਾਥ ਦਿਓ ਤਾਂ ਜੋ ਅਸੀਂ ਨਸ਼ੇ ਤੇ ਕੰਟਰੋਲ ਕਰ ਸਕੀਏ। ਹੁਣ ਮੈਂ ਬੇਨਤੀ ਕਰੂੰਗਾ ਜਥੇਦਾਰ ਦਵਿੰਦਰ ਸਿੰਘ ਜੀ ਰਣੀਆਂ, ਉਹ ਦੋ ਚਾਰ ਮਿੰਟ ਵਾਸਤੇ ਬਿਆਨ ਦੇਣਗੇ।
ਐਸਪੀ ਸਾਹਿਬ ਸੰਦੀਪ ਵਡੇਰਾ ਜੀ, ਉਹਨਾਂ ਦੇ ਨਾਲ ਆਏ ਹੋਏ ਸਾਡੇ ਐਸਐਚਓ ਸਾਹਿਬ ਸਰਦਾਰ ਗੁਰਮੇਲ ਸਿੰਘ ਜੀ ਤੇ ਸਾਰਾ ਸਟਾਫ, ਤੁਸੀਂ ਸਾਰੇ ਨਗਰ ਨਿਵਾਸੀ ਪਿੰਡ ਰਣੀਆਂ ਦੇ, ਆਪਾਂ ਬੜੀ ਦੇਰ ਤੋਂ ਜਿਹੜੇ ਜਦੋਜਹਿਦ ਆਪਾਂ ਕਰਦੇ ਆਏ ਆ, ਜਿਹੜਾ ਹੁਣ ਨਸ਼ਿਆਂ ਦੇ ਖਿਲਾਫ, ਕਿਉਂਕਿ ਆਪਾਂ ਤਾਂ ਪਹਿਲਾਂ ਹੀ ਖਿਲਾਫ ਸੀਗੇ ਨਸ਼ਿਆਂ ਦੇ। ਆਪਾਂ ਚਾਹੁੰਦੇ ਸੀ ਵੀ ਪਿੰਡ ਜਿਹੜਾ ਸਾਡਾ ਨਸ਼ਾ ਮੁਕਤ ਹੋਵੇ ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੀ, ਆਉਣ ਵਾਲੇ ਬੱਚੇ ਆ, ਉਹਨਾਂ ਦਾ ਸੁਨਹਿਰੀ ਭਵਿੱਖ ਬਣਾਇਆ ਜਾਵੇ। ਆਪਣੇ ਪੰਜਾਬ ਸਰਕਾਰ ਨੇ, ਡੀਜੀਪੀ ਸਾਹਿਬ ਨੇ ਬੜਾ ਵਧੀਆ ਕਦਮ ਚੁੱਕਿਆ ਜਿਹੜਾ ਜਿਹਦੇ ਨਾਲ ਸਾਡੇ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਕਰਾਇਆ ਜਾਵੇ ਪੰਜਾਬ ਨੂੰ, ਜਿਹਦੇ ਨਾਲ ਸਾਡੀਆਂ ਮਾਵਾਂ ਦੇ ਪੁੱਤ ਸਾਤੋਂ ਵਿਛੜ ਗਏ ਗਲਤ ਕੰਮਾਂ 'ਚ ਪੈ ਕੇ। ਕੁਝ ਲੋਕਾਂ ਨੇ ਆਪਣੇ ਚੰਦ ਦਮੜਿਆਂ ਦੀ ਖਾਤਰ ਜਵਾਨੀ ਦੀ ਪਰਵਾਹ ਨਹੀਂ ਕੀਤੀ, ਉਹਨਾਂ ਨੇ ਨਸ਼ਿਆਂ ਦੇ ਵਿੱਚ ਗਲਤਾਨ ਕਰਤੇ ਤੇ ਅੱਜ ਜਿਹੜਾ ਇਹ ਬੀੜਾ ਚੁੱਕਿਆ ਪੰਜਾਬ ਸਰਕਾਰ ਨੇ, ਆਪਾਂ ਇਹਦਾ ਸ਼ਲਾਘਾ ਕਰਦੇ ਹਾਂ, ਧੰਨਵਾਦ ਕਰਦੇ ਹਾਂ ਸਾਰੇ ਪੁਲਿਸ ਡਿਪਾਰਟਮੈਂਟ ਦਾ ਵੀ, ਡੀਜੀਪੀ ਸਾਹਿਬ ਦਾ, ਜਿਨ੍ਹਾਂ ਦੇ ਹੁਕਮਾਂ ਤੇ ਪੰਜਾਬ ਦੇ ਵਿੱਚ ਜਿਹੜੀ ਇਹ ਚੀਜ਼ ਸ਼ੁਰੂ ਹੋਈ ਹੈ, ਮੁਹਿੰਮ ਸ਼ੁਰੂ ਹੋਈ ਹੈ ਵੀ ਆਪਾਂ ਨਸ਼ਾ ਮੁਕਤ ਕਰਨਾ ਹੈ।
ਤੇ ਜੇ ਇਹੀ ਚੀਜ਼ ਇਸ ਤੋਂ ਪਹਿਲਾਂ ਹੋ ਜਾਂਦੀ ਤਾਂ ਹੋਰ ਵੀ ਵਧੀਆ ਹੋਣਾ ਸੀ, ਪਰ ਹੱਲੇ ਵੀ ਦੇਰ ਆਏ ਦਰੁਸਤ ਆਏ। ਮੈਂ ਇਹੀ ਚਾਹੁੰਦਾ ਵੀ ਆਪਾਂ ਸਾਰੇ ਨਗਰ ਨਿਵਾਸੀਆਂ ਨੇ, ਪੰਚਾਇਤ ਸਾਰੀ ਆਪਣੀ, ਸਾਰੇ ਇਕੱਠੇ ਹੋਏ ਆ। ਜਦੋਂ ਆਪਾਂ ਨਵੀਂ ਪੰਚਾਇਤ ਬਣਾਈ ਆ, ਆਪਾਂ ਉਦੋਂ ਵੀ ਕਸਮ ਖਾਧੀ ਸੀ ਵੀ ਆਪਾਂ ਨਸ਼ਾ ਮੁਕਤ ਕਰਨਾ ਪਿੰਡ ਨੂੰ, ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਤੁਸੀਂ ਸਾਰਿਆਂ ਨੇ ਸਹਿਯੋਗ ਦੇਣਾ, ਪੰਚਾਇਤ ਦਾ ਵੀ, ਪੁਲਿਸ ਦਾ ਵੀ, ਤਾਂ ਕਿ ਕੋਈ ਵੀ ਐਸਾ ਅਨਸਰ ਜਿਹੜਾ ਸਾਡੇ ਪਿੰਡ ਦੇ ਵਿੱਚ ਗਲਤ ਨਸ਼ਾ ਵਾੜ ਕੇ ਸਾਡੀ ਜਵਾਨੀ, ਸਾਡੇ ਬੱਚਿਆਂ ਨੂੰ ਖਰਾਬ ਨਾ ਕਰ ਸਕੇ। ਮੈਂ ਫੇਰ ਆਪਣੇ ਨਗਰ ਵੱਲੋਂ ਐਸਪੀ ਸਾਹਿਬ ਦਾ, ਸਰਦਾਰ ਗੁਰਮੇਲ ਸਿੰਘ ਐਸਐਚਓ ਸਾਹਿਬ ਦਾ ਤੇ ਉਹਨਾਂ ਦੇ ਨਾਲ ਆਏ ਹੋਏ ਸਾਰੇ ਸਟਾਫ ਦਾ ਧੰਨਵਾਦ ਕਰਦਾ, ਜੀ ਆਇਆਂ ਕਹਿਣਾ, ਤੇ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਕਰਦੇ ਵੀ ਆਪਾਂ ਸਾਰਿਆਂ ਨੇ ਡਟ ਕੇ ਇਸ ਮੁਹਿੰਮ ਦਾ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਦਰਮਿਆਨ ਇੱਕ ਬੇਨਤੀ ਲੈ ਕੇ ਆਏ ਹਾਂ। ਬੇਨਤੀ ਹੈ, ਜੋ ਨਸ਼ੇ ਦਾ ਪ੍ਰਕੋਪ ਚੱਲ ਰਿਹਾ ਹੈ, ਉਹਦੀ ਰੋਕਥਾਮ ਵਾਸਤੇ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਉਹਦੇ ਉਸ ਲੜੀ ਤਹਿਤ ਹੀ ਤੁਹਾਡੇ ਸਾਰਿਆਂ ਦੇ ਅਸੀਂ ਸਹਿਯੋਗ ਦੀ ਮੰਗ ਕਰਨ ਵਾਸਤੇ ਤੁਹਾਡੇ ਦਰਮਿਆਨ ਪਹੁੰਚੇ ਹਾਂ। ਤੇ ਪਿੰਡਾਂ ਦੇ ਵਿੱਚ ਆਮ ਇਹ ਚੀਜ਼ ਹੈ, ਜੇ ਕੋਈ ਪੁਲਿਸ ਨੂੰ ਗੱਲ ਦੱਸਦਾ ਤਾਂ ਉਹਨੂੰ ਮੁਖਬਰ ਕਹਿ ਕੇ ਬੁਲਾਇਆ ਜਾਂਦਾ ਹੈ, ਜਿਸ ਕਰਕੇ ਦੱਸਣ ਵਾਲਾ ਬੰਦਾ ਥੋੜਾ ਜਿਹਾ ਸੰਕੋਚ ਕਰਦਾ ਵੀ ਯਾਰ ਮੇਰੇ ਤੇ ਕੋਈ ਮੁਖਬਰ ਨਾਂ ਦਾ ਧੱਬਾ ਲੱਗ ਜੂਗਾ ਜਾਂ ਕਿਵੇਂ ਹੈ। ਨਹੀਂ ਭਰਾਵੋ, ਇਹ ਗੱਲ ਪੁਰਾਣੀ ਹੋ ਚੁੱਕੀ ਹੈ। ਅਸੀਂ ਜੋ ਪੁਲਿਸ ਹੈ, ਉਹ ਜਿਹੜਾ ਵੀ ਬੰਦਾ ਸਾਨੂੰ ਇਸ ਤਰ੍ਹਾਂ ਦੀ ਕੋਈ ਇਤਲਾਹ ਦਿੰਦਾ ਹੈ, ਅਸੀਂ ਉਹਨੂੰ ਆਪਣਾ ਸਹਿਯੋਗੀ ਮੰਨਦੇ ਹਾਂ, ਉਹਨੂੰ ਸਮਾਜ ਦਾ ਸਹਿਯੋਗੀ ਮੰਨਦੇ ਹਾਂ, ਕਿਉਂਕਿ ਇਹ ਇੱਕ ਇਹ ਇੱਕ ਸਮਾਜਿਕ ਅਲਾਮਤ ਹੈ। ਇਹਨੂੰ ਜੜੋਂ ਪੱਟਣ ਵਾਸਤੇ ਸਾਨੂੰ ਸਾਰੇ ਸਮਾਜ ਨੂੰ ਇਕੱਠਾ ਹੋ ਕੇ ਕੰਮ ਕਰਨ ਦੀ ਲੋੜ ਹੈ। ਇਸ ਕਰਕੇ ਇਹਨੂੰ ਮੁਖਬਰੀ ਤੌਰ ਤੇ ਨਾ ਲਓ, ਇਹਨੂੰ ਜਿਹੜੀ ਹੈ ਸਾਡੇ ਸਹਿਯੋਗ ਤੌਰ ਤੇ ਲਓ ਵੀ ਅਸੀਂ ਇਹਦਾ ਸਮਾਜ ਨੂੰ ਸੁਧਾਰਨ ਵਾਸਤੇ ਸਹਿਯੋਗ ਕਰ ਰਹੇ ਹਾਂ। ਜਿਹੜੇ ਤੁਹਾਡੇ ਪਿੰਡ ਦੇ ਵਿੱਚ ਕੁਛ ਅਸੀਂ ਪਰਚੇ ਦਰਜ ਕੀਤੇ ਵੀ ਹੈ, ਇੱਕ ਦੋ ਬੰਦਿਆਂ ਨੇ ਪ੍ਰਾਪਰਟੀਆਂ ਬਣਾਈਆਂ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਟੈਚ ਕਰਾਵਾਂਗੇ। ਪੰਚਾਇਤ ਨੇ ਵੀ ਬਹੁਤ ਸੋਹਣਾ ਮਤਾ ਪਾਇਆ ਵੀ ਕੋਈ ਬੰਦਾ ਨਸ਼ੇ ਵਾਲੇ ਦੀ ਜ਼ਮਾਨਤ ਦੇਣ ਨਹੀਂ ਜਾਊਗਾ। ਇੱਕ ਮੈਂਬਰ ਗਿਆ ਸੀ ਤੇ ਮੈਂ ਇਹਨਾਂ ਨੂੰ ਦੱਸਤਾ ਸੀ, ਭਾਈ ਤੁਹਾਡਾ ਆਹ ਮੈਂਬਰ ਲਾਈਨ ਤੋੜ ਕਰਦਾ ਤੁਹਾਡੇ ਪਤੇ ਦੀ, ਠੀਕ ਹੈ। ਪਰ ਇਹਨਾਂ ਨੇ ਸੱਜਣ ਬੈਠੇ ਆ ਇੱਥੇ, ਉਹਨਾਂ ਨੇ ਉਹਨੂੰ ਰੋਕਿਆ ਵੀ ਸੀਗਾ ਵੀ ਭਾਈ ਇਹ ਕੰਮ ਨਾ ਕਰ। ਸੋ ਸਾਰਿਆਂ ਨੂੰ ਇਹ ਬੇਨਤੀ ਹੈ ਵੀ ਨਸ਼ਿਆਂ ਦੇ ਸਬੰਧ ਵਿੱਚ ਸਾਡਾ ਸਹਿਯੋਗ ਦਿਓ। ਜਿਹੜੀ ਵੀ ਤੁਸੀਂ ਸਾਨੂੰ ਗੱਲ ਦੱਸੋਗੇ, ਉਹ 'ਤੇ ਪੂਰਨ ਗੌਰ ਕਰਕੇ ਕਾਰਵਾਈ ਕੀਤੀ ਜਾਊਗੀ। ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਉਹ ਵੀ ਲਿਸਟਾਂ ਬਣਾ ਕੇ ਸਾਨੂੰ ਦੇ ਦਿਓ। ਸਰਕਾਰ ਨੇ ਕਾਫੀ ਚੰਗੀ ਪੱਧਰ ਤੇ ਹੁਣ ਪ੍ਰਬੰਧ ਕਰ ਲਏ ਆ ਤੇ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਵੱਧ ਤੋਂ ਵੱਧ ਦਵਾਈਆਂ ਵੀ ਆ ਗਈਆਂ, ਬੈੱਡਾਂ ਦਾ ਵੀ ਪ੍ਰਬੰਧ ਹੋ ਰਿਹਾ। ਜਿਸ ਤਰ੍ਹਾਂ ਮੋਗੇ ਅੱਗੇ ਪੰਦਰਾਂ ਬੈੱਡ ਸੀ, ਹੁਣ ਉਹ ਸ਼ਾਇਦ ਪੈਂਤੀ ਹੋ ਰਹੇ ਆ। ਜਨੇਰ ਦੀ ਵੀ ਕਪੈਸਿਟੀ ਵਧਾਈ ਜਾ ਰਹੀ ਹੈ। ਤੋਂ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਆ, ਉਹਨਾਂ ਨੂੰ ਦਾਖਲ ਕਰਵਾ ਕੇ ਉਹਨਾਂ ਦਾ ਛਡਾਇਆ ਜਾਵੇ। ਜਿਹੜੇ ਵੇਚਦੇ ਆ, ਉਹ ਬੰਦੇ ਦੇ ਪੁੱਤ ਵੀ ਬਣ ਜਾਣ।
ਤੇ ਜਿਹੜਾ ਕੋਈ ਉਹਨਾਂ ਦੀ ਸਪੋਰਟ ਕਰੂ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਜਿਹੜੀ ਕੋਈ ਪ੍ਰਾਪਰਟੀ ਉਹਨਾਂ ਨੇ ਬਣਾਈ ਹੈ, ਉਹ ਵੀ ਅਟੈਚ ਕਰਾਂਗੇ। ਪੰਚਾਇਤ ਦਾ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਥੋਂ ਸਹਿਯੋਗ ਦੀ ਆਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ ਐਸਐਚਓ ਸਰਦਾਰ ਗੁਰਮੇਲ ਸਿੰਘ ਜੀ, ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਆ ਜੀ। ਜਦੋਂ ਦੇ ਸਾਡੇ ਥਾਣੇ 'ਚ ਆਏ ਆ ਜੀ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਕਦੇ ਵੀ ਅਸੀਂ ਜਦੋਂ ਜਾਂਦੇ ਹਾਂ, ਕਦੇ ਅਸੀਂ ਨਿਰਾਸ਼ ਹੋ ਕੇ ਥਾਣੇ 'ਚੋਂ ਮੁੜੇ ਨਹੀਂ। ਇਹਨਾਂ ਵੱਲੋਂ ਬਹੁਤ ਸਖਤ ਤੋਂ ਸਖਤ ਕਾਰਵਾਈ ਕੀਤੀ ਗਈ ਆ। ਜੋ ਵੀ ਇਹ ਨਸ਼ੇ ਵਾਲਾ ਕੋਈ ਕੰਮ ਕਰਦਾ ਜਾਂ ਕੋਈ ਵੀ ਆ, ਇਹ ਸਾਨੂੰ ਵੀ ਸੁਚੇਤ ਕਰਦੇ ਆ, ਭਾਈ ਨਸ਼ੇ ਵਾਲਾ ਮਗਰ ਜੇ ਕੋਈ ਮੈਂਬਰ ਵੀ ਆਉਂਦਾ, ਸਾਨੂੰ ਨਾਲ ਦੀ ਨਾਲ ਦੱਸਦੇ ਵੀ ਆਹ ਗੱਲਬਾਤ ਆ, ਤੇ ਅਸੀਂ ਵੀ ਇਹਨਾਂ ਦਾ ਪੂਰਾ ਸਹਿਯੋਗ ਕਰਦੇ ਆ। ਦਿਨ ਰਾਤ ਅਸੀਂ ਇਹਨਾਂ ਨਾਲ ਮਿਲ ਕੇ ਚੱਲਦੇ ਆ ਤੇ ਇਹ ਸਾਨੂੰ ਪੂਰਾ ਸਹਿਯੋਗ ਕਰਦੇ ਆ। ਹੁਣ ਮੈਂ ਬੇਨਤੀ ਕਰਾਂਗਾ ਸਾਡੇ
ਜਿਹੜੀਆਂ ਬੁੜੀਆਂ ਬਈਆਂ ਤੁਹਾਨੂੰ ਲੱਗਦਾ ਭਾਈ ਸੁਣਦੇ ਆ ਤੇ ਤੁਸੀਂ ਸਾਥ ਦਿਆ ਕਰੋ, ਕਿਉਂ ਕੱਢਦੀਆਂ?
ਤੇ ਦੂਜੀ ਬੇਨਤੀ ਆ, ਪਹਿਲਾਂ ਆਪਣੇ ਐਸਪੀ ਸਾਹਿਬ ਆਪਣੇ ਵਿਚਾਰ ਰੱਖਣਗੇ, ਉਸ ਤੋਂ ਬਾਅਦ ਜੇ ਕਿਸੇ ਨੂੰ ਵੀ ਕੋਈ ਲੇਡੀਜ਼ ਬੈਠੀਆਂ, ਸਾਡੇ ਵੀਰ ਬੈਠੇ ਆ, ਜੇ ਕਿਸੇ ਨੂੰ ਵੀ ਕਿਸੇ ਪ੍ਰਤੀ ਕੋਈ ਵੀ ਗੱਲ ਆ ਤਾਂ ਸਾਰੀ ਸੱਥ ਦੇ ਵਿੱਚ ਕਹਿ ਦਿਓ, ਡਰਨ ਤੇ ਜਗਨ ਦੀ ਕੋਈ ਲੋੜ ਨਹੀਂ, ਗੱਲ ਖਤਮ। ਹਾਂ ਹਾਂਜੀ ਹਾਂਜੀ।
ਗ੍ਰਾਮ ਪੰਚਾਇਤ ਰਾਜਪਾਲ ਸਰਪੰਚ ਮਾਨਯੋਗ ਤੇ ਉਹਦੀ ਸਮੂਹ ਪੰਚਾਇਤ ਦੇ ਅਹੁਦੇਦਾਰ ਤੇ ਪਿੰਡ ਰਣੀਆਂ ਦੇ ਬਜ਼ੁਰਗ, ਮੇਰੇ ਵੀਰ, ਬੱਚੇ ਤੇ ਮੇਰੀ ਮਾਤਰ ਸ਼ਕਤੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਐਸਐਚਓ ਸਾਹਿਬ ਗੁਰਮੇਲ ਸਿੰਘ ਇੰਸਪੈਕਟਰ ਸਾਹਿਬ ਨੇ ਬੜੇ ਵਿਸਥਾਰ ਨਾਲ ਤੁਹਾਨੂੰ ਦੱਸਿਆ ਆਉਣ ਦਾ ਸਬੱਬ, ਤੁਹਾਡੇ ਵਿਹੜੇ 'ਚ ਕਿਉਂ ਆਏ ਆ, ਹੋਕਾ ਲੈ ਕੇ ਆਏ ਆ ਪੰਜਾਬ ਸਰਕਾਰ ਦਾ ਕਿ ਮਿੰਨਤ ਤਰਲਾ ਕਰ ਲਿਆ, ਨਹੀਂ ਹੋਈ ਗੱਲ। ਹੁਣ ਯੁੱਧ ਨਸ਼ਿਆਂ ਵਿਰੁੱਧ, ਅੱਜ ਦਾ ਤੁਸੀਂ ਅਖਬਾਰ ਦੇ ਵਿੱਚ ਟਾਈਟਲ ਪੜ੍ਹਿਆ ਹੋਣਾ ਕਿ ਯੁੱਧ ਨਸ਼ਿਆਂ ਵਿਰੁੱਧ। ਤੋ ਇਹ ਜਿਹੜਾ ਯੁੱਧ 'ਚ ਜੇ ਕੋਈ ਫੌਜੀ ਮੇਰਾ ਵੀਰ ਬੈਠਾ, ਭਰਾ ਬੈਠਾ, ਹਰ ਗੱਲ ਜਾਇਜ਼ ਹੁੰਦੀ ਹੈ। ਨਸ਼ਾ ਪੜ੍ਹਦੇ ਆ, ਸੁਣਦੇ ਆ, ਸਭ ਤੋਂ ਵੱਡਾ ਰੋਲ ਮੇਰੀ ਮਾਤਰ ਸ਼ਕਤੀ ਦਾ। ਅਗਰ ਇਹਨੂੰ ਮੈਂ ਤਿੰਨ ਤਰ੍ਹਾਂ ਨਾਲ ਤੁਹਾਨੂੰ ਵਿਖਿਆਨ ਕਰ ਦੇਣਾ, ਉਹ ਬੋਲਣਾ ਭਾਈ ਵਿੱਚ ਬਹਿ ਜਾ ਕੇ। ਪਹਿਲਾ ਕੰਮ ਪੁਲਿਸ ਦਾ ਨਸ਼ਿਆਂ ਦੀ ਸਪਲਾਈ ਨੂੰ ਰੋਕਣਾ। ਦੂਜਾ, ਜਿਹੜਾ ਕੋਈ ਨੂੰ ਅਲਾਮਤ ਲੱਗੀ ਹੈ ਉਹਦੀ ਰੀਹੈਬਿਲਿਟੇਸ਼ਨ ਕਰਾਉਣਾ ਸਰਕਾਰ ਦਾ ਕੰਮ। ਜਿਹੜਾ ਨਗਰ ਦਾ ਪੰਚਾਇਤ ਆ ਜਾਂ ਜਿਹੜਾ ਕੋਈ ਨਗਰ ਹੈ, ਉਹ ਤੁਸੀਂ ਕੋਈ ਘਰ ਦੇ ਬਾਹਰ ਜਦੋਂ ਜਾਂਦੇ ਹੋ, ਕੋਈ ਘਰ ਨੂੰ ਵਾੜ ਨਹੀਂ ਬਣ ਜਾਂਦੇ, ਇਹ ਅੱਗ ਹੈ, ਇਹ ਤੁਹਾਡੇ ਘਰ 'ਚ ਵੀ ਆਏਗੀ। ਬਿਲਕੁਲ ਮਾਤਰ ਸ਼ਕਤੀ ਨੂੰ ਬੇਨਤੀ ਹੈ, ਉਹ ਲੁਕੋਵੋ ਨਾ। ਜੇ ਕਿਸੇ ਬੱਚੇ ਦੀ ਅਲਾਮਤ ਆ ਤੇ ਅਸੀਂ ਉਹਦੀ ਰੀਹੈਬਿਲਿਟੇਸ਼ਨ, ਉਹਦਾ ਇਲਾਜ ਕਰਾਉਣ ਨੂੰ ਤਿਆਰ ਬੈਠੇ ਹਾਂ। ਮੇਰੇ ਐਸ ਐਚ ਓ ਸਾਹਿਬ ਨੂੰ ਦੱਸ ਦਿਓ, ਜਿੱਥੇ ਇਲਾਜ ਕਰਾਉਣਾ ਮੈਂ ਉੱਥੇ ਕਰਵਾ ਦੂੰ। ਕਿਸੇ ਦਾ ਪਰਦਾ ਨਾ ਪਾਓ, ਉਹ ਆਪਣੇ ਦੂਜੇ ਜੀਅ ਨੂੰ ਵੀ ਖਰਾਬ ਕਰੂਗਾ। ਇਹ ਮੇਰਾ ਪਰਿਵਾਰ ਆ ਸਾਰਾ, ਇਹਦੇ ਵਿੱਚ ਕੋਈ ਅੱਡ ਵੱਡ ਨਾ ਵੇਖੋ। ਜੇ ਕਿਸੇ 'ਚ ਅਲਾਮਤ ਆ, ਪਰਦਾ ਨਾ ਪਾਓ, ਸਿੱਧਾ ਲਿਆ ਕੇ ਦੱਸੋ, ਮੁੱਖ ਅਫਸਰ ਸਾਹਿਬ ਬੈਠੇ ਆ, ਉਹਦਾ ਇਲਾਜ ਕਰਾਵਾਂਗੇ। ਇਹ ਤਾਂ ਹੈਗਾ ਰੀਹੈਬਿਲਿਟੇਸ਼ਨ ਦਾ ਪਹਿਲੂ। ਜਿਹੜਾ ਸਭ ਤੋਂ ਜ਼ਰੂਰੀ ਹੈ, ਮੈਂ ਉੱਨੀ ਸੌ ਨੱਬੇ ਦਾ ਭਰਤੀ ਹੈ, ਮੈਂ ਅੱਤਵਾਦ ਆਪਣੇ ਪਿੰਡੇ ਤੇ ਹੰਢਾਇਆ। ਜਦੋਂ ਅੱਤਵਾਦ ਸ਼ੁਰੂ ਹੋਇਆ ਸੀ ਅੱਸੀ ਤੋਂ ਨੱਬੇ ਦਾ ਦਹਾਕਾ, ਸ਼ਾਇਦ ਤੁਹਾਡੇ ਆ ਪੁਰਾਣੇ ਬੰਦੇ ਬੈਠੇ ਇਹਨਾਂ ਨੂੰ ਉਹ ਯਾਦ ਹੋਊਗਾ ਟਾਈਮ। ਆਵਾਮ ਇਹਨਾਂ ਦੇ ਨਾਲ ਸੀ, ਉਸ ਵਕਤ ਦੀ ਲਹਿਰ ਦੇ ਨਾਲ ਆਵਾਮ ਸੀ। ਜਦੋਂ ਆਵਾਮ ਦੇ ਨਾਲ ਜਾਸਤੀ ਹੋਈ, ਆਵਾਮ ਟੁੱਟ ਗਿਆ, ਆਵਾਮ ਆ ਕੇ ਖੜ ਗਿਆ ਪੁਲਿਸ ਨਾਲ, ਪ੍ਰਸ਼ਾਸਨ ਨਾਲ, ਸੱਚ ਦੇ ਨਾਲ, ਤੇ ਉਹਦੇ ਤੇ ਕੰਟਰੋਲ ਹੋ ਗਿਆ। ਹੈ ਕੋਈ ਕਿਤੇ ਨਜ਼ਰ ਆਉਂਦਾ? ਹੁਣ ਤੁਹਾਡੀ ਲੋੜ ਹੈ ਆਵਾਮ ਦੀ, ਆਵਾਮ ਖੜੇ। ਕੀ ਮਤਲਬ, ਭਾਵ ਕੀ ਕਹਿਣਾ, ਹੋਰ ਮੈਂ ਤੁਹਾਨੂੰ ਐਕਸਪਲੇਨ ਕਰਦਾ। ਮਾਂ ਜਿਹੜੀ ਘਰ ਦੀ ਹੈ ਉਹ ਤਕੜੀ ਹੋਵੇ, ਉਹਨੂੰ ਪਤਾ ਹੋਵੇ ਮੇਰਾ ਪੁੱਤ ਪੰਜ ਵਜੇ ਘਰ ਆਉਣਾ ਸੀ, ਕਿਉਂ ਨਹੀਂ ਆਇਆ। ਉਹ ਆਪਣੇ ਸਰਦਾਰ ਨੂੰ ਦੱਸੇ ਵੀ ਇਹਨੂੰ ਪੁੱਛ ਕਿੱਥੋਂ ਆਇਆ। ਮੁੰਡਾ ਬਾਥਰੂਮ 'ਚ ਵੜ ਗਿਆ, ਕੁੰਡੀ ਲਾ ਕੇ ਘੰਟਾ ਘੰਟਾ ਨਹਾ ਰਿਹਾ, ਅੰਦਰ ਕੀ ਕਰ ਰਿਹਾ ਪਤਾ ਨਹੀਂ। ਬੜੀ ਨੇੜੇ ਦੀ ਨਿਗਾਹ ਰੱਖੇ ਮਾਂ, ਤੁਰੰਤ ਆਪਣੇ ਸਾਈਂ ਨੂੰ ਦੱਸੇ, ਪਰਦਾ ਨਾ ਪਾਵੇ। ਤੋ ਤੁਹਾਡੇ ਕੋਲ ਮਦਦ ਲੈਣ ਆਏ, ਆਵਾਮ ਉੱਠ ਜਾਏ, ਆਪਾਂ ਆਪਣੀ ਜਿਹੜੀ ਜਵਾਨੀ ਉਹਨੂੰ ਬਚਾ ਲਈਏ। ਦੇਖੋ ਅਗਾਂਹ ਵੀ ਤੁਹਾਨੂੰ ਪਤਾ ਲੱਗ ਗਿਆ ਵੀ ਜਹਾਜ਼ ਵਾਪਸ ਆ ਗਏ, ਅਗਾਂਹ ਕੋਈ ਝੱਲ ਨਹੀਂ ਰਿਹਾ। ਤੋ ਆਪਾਂ ਇਹਨੂੰ ਸੋਚਿਆ ਸੀ, ਪੰਜਾਬ ਸਰਕਾਰ ਦਾ ਬੜਾ ਵੱਡਾ ਵਧੀਆ ਇੱਕ ਸਲੋਗਨ ਆ, ਜ਼ੀਰੋ ਟਾਲਰੈਂਸ। ਨਸ਼ੇ ਦਾ ਕੋਈ ਬੰਦਾ ਪਕੜਿਆ ਜਾਂਦਾ ਆ ਤਾਂ ਉਹਦੇ ਤੇ ਤੁਰੰਤ ਕਾਰਵਾਈ ਹੋਣੀ ਹੋਣੀ, ਉਹਦੀ ਜ਼ੀਰੋ ਟਾਲਰੈਂਸ ਆ ਵੀ ਉਹ ਬਰਦਾਸ਼ਤ ਨਹੀਂ ਹੋ ਸਕਦੀ ਕਿਸੇ ਵੀ ਪੱਧਰ ਤੇ। ਕਲੀਅਰ ਹੈ ਨਾ ਮੇਰੀ ਗੱਲ? ਜੇ ਤੁਹਾਨੂੰ ਲੱਗਦਾ ਵੀ ਫਲਾਨਾ ਬੰਦਾ ਫੜਿਆ ਛੱਡਿਆ, ਰਾਜਪਾਲ ਬੈਠੇ ਤੁਹਾਡੇ ਪਿੰਡ ਦਾ ਮੁਖੀ, ਐਸ ਐਚ ਓ ਸਾਹਿਬ ਬੈਠੇ ਬੈਠੇ ਆ, ਤੁਰੰਤ ਫੋਨ ਕਰੋ ਤੇ ਤੁਰੰਤ ਕਾਰਵਾਈ ਹੋਏਗੀ ਹੋਏਗੀ। ਸਭ ਤੋਂ ਵੱਡਾ ਪਹਿਲੂ ਜਿਹੜਾ ਤੀਜਾ ਪਹਿਲੂ ਹੈ ਡਿਮਾਂਡ। ਜੇ ਕਿਸੇ ਨੇ ਇਕਨੋਮਿਕਸ ਪੜ੍ਹੀ ਹੋਵੇ, ਉਹਦਾ ਇੱਕ ਫਾਰਮੂਲਾ ਹੁੰਦਾ ਡਿਮਾਂਡ ਐਂਡ ਸਪਲਾਈ ਦਾ। ਜੇ ਝੋਨਾ ਜ਼ਿਆਦਾ ਹੋ ਗਿਆ ਜਾਂ ਕਣਕ ਜ਼ਿਆਦਾ ਹੋ ਗਈ, ਉਹਦੀ ਡਿਮਾਂਡ ਨਾ ਹੋਈ ਤਾਂ ਉਹ ਰੁਲ ਜਾਂਦਾ ਮੰਡੀਆਂ 'ਚ। ਇਹਦਾ ਆਮ ਫਾਰਮੂਲਾ ਸਾਰੇ ਜ਼ਿਮੀਂਦਾਰਾਂ ਨੂੰ ਪਤਾ ਹੋਊ। ਜਦੋਂ ਇਸ ਚੀਜ਼ ਦੀ ਸਪਲਾਈ ਨਾ ਹੋਈ, ਡਿਮਾਂਡ ਹੀ ਨਾ ਹੋਈ, ਕੋਈ ਆਹ ਜਿਹੜਾ ਯੂਥ ਬੈਠਾ, ਜਿੰਨਾ ਮੈਂ ਕਿਹਾ ਅੱਗੇ ਆ ਕੇ ਬਹਿ ਜਾਓ, ਸੰਗਦੇ ਆ, ਅਸੀਂ ਮੈਂ ਤੁਹਾਡੇ 'ਚ ਬਹਿਣ ਨੂੰ ਤਿਆਰ ਬੈਠਾ, ਮੈਂ ਇੱਥੇ ਹੀ ਬੈਠਾ ਉੱਠ ਕੇ ਗਿਆ। ਜੇ ਡਿਮਾਂਡ ਹੀ ਨਾ ਹੋਊਗੀ ਤੇ ਉਹ ਸਪਲਾਇਰ ਕੀ ਕਰੂਗਾ? ਉਹਦਾ ਰੋਲ ਪੈ ਜਾਣਾ।
ਸੋ ਆਓ ਇਹਨੂੰ ਮੈਂ ਆਪਣੇ ਲਫ਼ਜ਼ਾਂ ਨੂੰ ਕੰਕਲੂਡ ਕਰਾਂ। ਆਪਣਾ ਸਰਪੰਚ ਸਾਹਿਬ ਬੈਠੇ ਆ, ਮਤਾ ਪਾਓ। ਜੇ ਕੋਈ ਅੱਜ ਦਾ ਹੁਣ ਤੁਹਾਡੇ ਪਿੰਡ ਦਾ ਇੱਕ ਪਰਚਾ ਦਿੱਤਾ ਇਹਨਾਂ ਨੇ, ਉਹਦੇ ਵਿੱਚ ਤੁਹਾਡਾ ਇੱਕ ਉਹ ਵੀ ਕੋਈ ਆਪਣਾ ਦੁਸ਼ਮਣ ਨਹੀਂ ਹੈ ਜਸਵਿੰਦਰ ਸਿੰਘ ਹੈਪੀ, ਇਹਦੇ ਨਾਲ ਦੋ ਭਗੌੜੇ ਆ, ਇੱਕ ਸ਼ਮਸ਼ੇਰ ਆ, ਆ ਬਿੱਲੂ ਦਾ ਮੁੰਡਾ ਇੱਕ ਸਾਜਨ ਆ। ਇਹ ਕੋਈ ਦੁਸ਼ਮਣ ਨਹੀਂ, ਇਹ ਕਰਾਹੇ ਪੈ ਗਏ ਤੇ ਇਹਨੂੰ ਰਾਹ ਤੇ ਲਿਆਉਣਾ ਸਮਾਜ ਦੀ ਜ਼ਿੰਮੇਵਾਰੀ, ਪਿੰਡ ਦੇ ਆ ਜਿਹੜੇ ਬਜ਼ੁਰਗ ਬੈਠੇ ਇਹਨਾਂ ਦੀ ਜ਼ਿੰਮੇਵਾਰੀ ਹੈ ਵੀ ਨਾ ਕਾਕਾ ਇਹਨੂੰ ਹੱਥ ਨਾ ਲਾ, ਇਹ ਮਾੜੀ ਚੀਜ਼ ਆ। ਐਂ ਹੀ ਹੁੰਦਾ ਨਾ ਜੀ। ਤੋ ਜੇ ਕੋਈ ਹੈ ਮੁੱਖ ਅਫਸਰ ਸਾਹਿਬ ਦੇ ਲਿਆਓ, ਆਪਾਂ ਉਹਨਾਂ ਨੂੰ ਸੁਧਾਰ ਕਰ ਦਿੰਦੇ ਆ। ਜੇ ਕੋਈ ਐਡਿਕਟਡ ਹੈ, ਜੇ ਕਿਸੇ ਨੂੰ ਨਹੀਂ ਇਹ ਗੱਲ ਦੀ ਸਮਝ, ਉਹ ਆਓ ਪੰਚਾਇਤ ਨਾਲ ਗੱਲ ਕਰੋ। ਪਰਚਾ ਦੇਣਾ ਨਹੀਂ, ਉਹਨੂੰ ਅਸੀਂ ਮੁੱਖ ਧਾਰਾ 'ਚ ਹੀ ਲੈ ਆਵਾਂਗੇ ਤੇ ਕਾਕਾ ਇਹ ਨਹੀਂ ਤੂੰ ਹੋਰ ਕਿਸੇ ਨੂੰ ਖਰਾਬ ਕਰੇਗਾ, ਨਾ ਇੱਧਰ ਨੂੰ ਨਾ ਜਾ, ਇਹ ਰਾਹ ਮਾੜਾ। ਤੋ ਮੈਂ ਆਸ ਕਰੂੰਗਾ ਸਮੂਹ ਨਗਰ ਨਿਵਾਸੀਆਂ ਕੋਲੋਂ ਕਿ ਆਓ ਰਲ ਕੇ ਇੱਕ ਰੰਗਲੇ ਪੰਜਾਬ ਦੀ ਸਿਰਜਣਾ ਕਰੀਏ, ਆਓ ਸਾਥ ਦਿਓ। ਤੋ ਮੈਂ ਇੱਕ ਸਲੋਗਨ ਬੋਲੂੰਗਾ ਤੇ ਮੇਰੇ ਪਿੱਛੇ ਬੋਲੋਗੇ ਤੇ ਮੈਨੂੰ ਬਹੁਤ ਚੰਗਾ ਲੱਗੂਗਾ ਵੀ ਹਾਂ ਮੇਰੇ ਜਿਹੜੇ ਲਫ਼ਜ਼ ਆ ਕੇ ਤੁਹਾਡੇ ਨਾਲ ਸਾਂਝੇ ਕੀਤੇ ਉਹਦਾ ਮੁੱਲ ਪਿਆ ਹੈ। ਮੈਂ ਪਹਿਲਾਂ ਬੋਲੂੰਗਾ, ਨਸ਼ਈ ਕਿਸੇ ਨੂੰ ਕਹਿਣ ਨਹੀਂ ਦੇਣਾ, ਬੋਲੋ ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਆ ਨਵੇਂ ਮੁੰਡੇ ਬੋਲੋ ਜਰਾ, ਤੂੰ ਹੱਸਦਾ ਬੋਲ ਉੱਚੀ। ਨਸ਼ਈ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਆਓ ਮਿਲ ਕੇ ਅਭਿਆਨ ਚਲਾਈਏ,
ਆਓ ਮਿਲ ਕੇ ਅਭਿਆਨ ਚਲਾਈਏ,
ਨਸ਼ਾ ਮੁਕਤ ਪੰਜਾਬ ਬਣਾਈਏ,
ਨਸ਼ਾ ਮੁਕਤ ਪੰਜਾਬ ਬਣਾਈਏ।
ਬਹੁਤ ਬਹੁਤ ਧੰਨਵਾਦ। ਜੇ ਬੋਲ ਕਬੋਲ ਹੋਇਆ ਹੋਵੇ ਤਾਂ ਮਾਫੀ ਦਾ ਜਾਚਕ ਹਾਂ। ਬਹੁਤ ਧੰਨਵਾਦ।